ਜਿਹੜੀ ਸੀਐਲਪੀ ਵੱਲੋਂ ਲਿਸਟ ਮੇਰੇ ਕੋਲ ਲਿਸਟ ਪਹੁੰਚੀ ਮੈਂ ਮੰਗਵਾਲਣ ਮੈਂ ਮੰਗਵਾਲਣ ਅੱਜ ਜੀ ਮੈਂ ਮਨਾਵੜਾ ਮੈਂ ਆਪ ਕੱਲੀ ਪਗਵਾਣੀ ਕਿੱਥੋਂ ਤੇ ਮੈਂ ਦੇਖ ਲੈਂਦਾ ਜੀ ਹੁਣ ਮੜੇ ਉਹਨਾਂ ਨੂੰ ਟਾਈਮ ਕਿਉਂ ਕਰ ਰਿਹਾ ਮੈਂ ਤੁਹਾਨੂੰ ਉਹ ਮੇਰਾ ਸਾਡ ਡਸਟਪੈਨ ਛੁੱਟਦੀ ਕਿਨੇ ਬਣਾਤੀ ਮੈਂ ਮਨਾ ਕੀਤਾ ਤੁਸੀਂ ਮਨਾ ਕਰਤਾ ਨਹੀਂ ਕਰ ਰਹੇ ਸਰ ਹਾਂਜੀ ਬੁਲਾਵਾਂਗੇ ਬੁਲਾਵਾਂਗੇ ਯਾਰਾ ਸਾਨੂੰ ਟਾਈਮ ਮਿਲੂਗਾ ਬਿਲਕੁਲ ਮਿਲੂਗਾ ਮੈਂ ਦੇਉਂਗਾ ਨਹੀਂ ਮਗਰ ਉਹਲੇ ਡੇੜਾ ਦੀ ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬੈਠਣ ਦੇਣਾ ਨਹੀਂ ਕੋਈ ਗੱਲ ਮੈਨੂੰ ਕੋਈ ਨਹੀਂ ਥੱਲੇ ਲਾ ਕੇ ਮੇਰੇ ਨਾਲ ਬਾ ਦੇ ਬਹੁਤ ਸਤਕਾਰਯੋਗ ਨੇ ਸੀਨੇ ਮੋਸਟ ਨੇ ਜੀ ਬੇਨਤੀ ਮੇਰੀ ਹੈ ਜਿਹੜੀ ਸੀਐਲਪੀ ਵੱਲੋਂ ਜੀ ਉਹੀ ਜੋ ਲਿਸਟ ਆਈ ਉਹਦੇ ਮੁਤਾਬਕ ਪਹਿਲੇ ਲਿਖਤੀ ਤੁਹਾਨੂੰ ਕਹੀ ਉਹਦੇ ਸਾਥ ਸੁਖਪਾਲ ਸਿੰਘ ਦੋ ਤੇ ਨੇ ਸਭ ਪ੍ਰਗਟ ਸਿੰਘ ਤੇ ਨੇ ਫਿਰ ਸਾਡਾ ਮੇਰੇ ਕੋਲ ਲਿਖਤੀ ਪਹੁੰਚੇ ਜੋ ਪਹੁੰਚੇ ਉਹਦੇ ਮੁਤਾਬਿਕ ਪਹਿਲਾਂ ਇਹਨਾਂ ਦਾ ਲਿਖਿਆ ਰਿਹਾ ਹੋਇਆ ਸੀ ਇਹ ਰਿਪਲੇਸ ਕਰ ਦਿੱਤੀ। ਦਿਸ ਹਾਸ ਬੀਨ ਰਿਪਲੇਸਡ। ਦਿਸ ਇਜ਼ ਰੋਂਗ। ਬਿਲਾਲੀ ਇਹ ਕੰਮ ਨਾ ਕਰ। ਬਿਲਾਲੀ ਨੇ ਕੋਈ ਨਹੀਂ। ਮੇਰੀ ਲਿਖੀ ਇੱਥੇ ਲੈਟਰ ਤੁਹਾਨੂੰ ਰეკਮੈਂਡੇਸ਼ਨ ਜਿਹੜੀ ਹੈ ਉਹਦੇ ਸਰ ਤੁਹਾਡੇ ਫੋਡੇ ਸਾਈਨ ਨੇ ਤੁਹਾਡੇ ਮੁਤਾਬਿਕ ਲਿਸਟ ਆਈ ਹੈ। ਇਹ ਇਸ ਤੋਂ ਪਹਿਲੀ ਲਿਸਟ ਹੈ ਜੀ। ਇਹ ਤੁਸੀਂ ਦੂਜੀ ਲਿਸਟ ਕੱਢ ਲਈਏ ਕਿਉਂਕਿ ਅਗਲੇ ਬੁਲਾ ਰਿਆਂ ਦੇ ਵਿੱਚ ਸਤਨਪੁਰ ਜਿੰਦਰ ਸਿੰਘ ਸਾਹਿਬ ਕੋਈ ਮੈਂ ਬੁਲਾ ਲਾਂ ਰਾਣਾ ਜੀ ਸੀ ਉਹਦੇ ਵਿੱਚ ਪ੍ਰਗਟ ਸਿੰਘ ਤੁਸੀਂ ਉਹ ਲਿਸਟ ਕੱਢ ਲਈ ਦਿਓ ਇੱਕ ਜੀ ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ ਮੈਂ ਮੰਗਵਾਲ ਲੈਣਾ ਸਰ ਮੈਂ ਮੰਗਵਾਲ ਲੈਣਾ ਇਹ ਨਾ ਕਰੋ ਪਲੀਜ਼ ਮੰਗਵਾਲ ਲੈਣਾ ਜੀ ਬਾਈ ਬਸ ਤੁਹਾਡੇ ਬੈਨੀਫਿਟ ਚ ਹੀ ਜਾਣੀ ਹੈ ਨਹੀਂ ਮੰਗਵਾ ਲੈਂਦੇ ਜੀ ਮੈਂ ਮਨਾ ਥੋੜਾ ਕਿ ਮੈਂ ਆਪ ਕੱਲੀ ਭਗਵਾਣੀ ਕਿੱਥੋਂ ਤੇ ਮੈਂ ਦੇਖ ਲੈਂਦਾ ਜੀ ਹੁਣ ਮਣੀ ਉਹਨਾਂ ਨੂੰ ਟਾਈਮ ਕਿਉਂ ਕਰਾ ਰਹੀ ਮੈਂ ਤੁਹਾਨੂੰ ਦੱਸਾਂ ਉਹਨੂੰ ਤਾਂ ਗੱਲ ਹੋਣੀ ਉਹ ਮੇਰਾ ਸਾ ਡਸਟਪੈਨ ਛੁੱਟਦੀ ਹੋਣੀ ਤੁਸੀਂ ਨਹੀਂ ਛੁੱਟਦੇ ਜੀ ਤਾਂ ਮੈਂ ਕੋਈ ਇਹਦਾ ਜੀ ਬਾਈ ਬਸ ਸਾਹਿਬ ਇਹ ਜ਼ਿਆਤੀ ਵਾਲੀ ਗੱਲ ਇਹ ਜ਼ਿਆਤੀ ਵਾਲੀ ਗੱਲ ਹੀ ਇਸ ਆਨਰੇਬਲ ਮੈਂਬਰ ਆਫ ਦਿਸ ਹਾਊਸ ਦਿਸ ਹਾਸ ਬੀਨ ਰਿਪੀਟਿਡਲੀ ਹੈਪਨਿੰਗ ਭਾਈ ਸਾਹਿਬ ਮਨਾਂ ਕੀਤਾ ਸੀ ਇਸ ਗੱਲ ਦਾ ਸਖਤ ਇਤਰਾਜ਼ ਕਰ ਨਹੀਂ ਭਾਈ ਸਾਹਿਬ ਮਨਾਂ ਕੀਤਾ ਕਾਇਲੀ ਇਹ ਕੰਮ ਨਾ ਕਰੋ ਨਹੀਂ ਭਾਈ ਸਾਹਿਬ ਮਨਾਂ ਕੀਤਾ ਡੋਨਟ ਕਿਲ ਡੈਮੋਕਰੇਸੀ ਮਨਾਂ ਕੀਤਾ ਹਾਂਜੀ ਮਨਾਂ ਕੀਤਾ ਸੀ ਕਿੰਨੇ ਮਨਾ ਕੀਤਾ ਮੈਂ ਮਨਾ ਕੀਤਾ ਤੁਸੀਂ ਮਨਾ ਕਰਤਾ ਨਹੀਂ ਕਰ ਰਹੇ ਸਰ ਹਾਂਜੀ ਬੁਲਾਵਾਂਗੇ ਬੁਲਾਵਾਂਗੇ ਨਹੀਂ ਪਹਿਲੇ ਸੁਖ ਪਾ ਲਓ ਦੋ ਜੀ ਪਹਿਲੇ ਸੁਖ ਪਾ ਲਓ ਦੋ ਨਾ ਫਿਰ ਸਾਹ ਪਰ ਤੁਸੀਂ ਸਲਾਹ ਕਰ ਲੋ ਇਹ ਨਾ ਨਾ ਕੰਮ ਤੁਹਾਡੇ ਬੈਨੀਫਿਟ ਤੁਸੀਂ ਪਹਿਲੇ ਬਰਡ ਦਿੰਦਾ ਹੈ ਕਿ ਹਰ ਆਦਮੀ ਨੂੰ ਖੁੱਲਾ ਟਾਈਮ ਮਿਲੇਗਾ ਐਂਡ ਹੀ ਇਜ਼ ਔਨਰੇਬਲ ਇਲੈਕਟਿਡ ਮੈਂਬਰ ਆਫ ਦਿਸ ਇੱਕ ਮਿੰਟ ਇਲੈਕਟਿਡ ਮੈਂਬਰ ਸਾਹਿਬ ਜੋ ਮੇਰੇ ਕੋਲ ਲਿਸਟ ਆਈ ਹੈ ਬੁਲਾ ਦਿੰਦੇ ਆ ਪਕੜ ਮਨਾ ਕੀਤਾ ਵਾਜਵਾਤ ਸਾਹਿਬ ਦਾ ਨਾਮ ਨਾ ਐ ਘੱਲੇ ਯਾਰ ਸਾਈਨ ਕਰਕੇ ਆ ਨਾ ਕਰੋ ਸਮਝੋ ਕਿ ਤੁਹਾਨੂੰ ਟਾਈਮ ਮਿਲੂਗਾ ਬਿਲਕੁਲ ਮਿਲੂਗਾ ਮੈਂ ਦੇ ਦੂੰਗਾ ਨਹੀਂ ਮਗਰੋਂ ਘੱਲੇ ਦੇਣਾ ਦੀ ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬੈਠਣ ਦੇਣਾ ਨਹੀਂ ਕੋਈ ਗੱਲ ਮੈਨੂੰ ਕੋਈ ਨਹੀਂ ਛੇੜ ਥੱਲੇ ਲਾ ਕੇ ਮੇਰੇ ਨਾਲ ਬਾ ਦੇਣਾ ਮੈਨੂੰ ਕੋਈ ਨਹੀਂ ਛੇੜਦਾ ਮੇਰਾ ਵੀ ਇੰਪੋਰਟਡ अगेन ਮੈਂ ਫੇਰ ਲਿਖ ਕੇ ਕਰਾਂਗਾ मैं आप का ले सा सुखपाल मेरे तो बाद ने ने उस तो बाद सिंह जी चौथे नंबर से बाजवा साहब ने फिर राणा जी ने फिर मैं बाजवा साहब एक रिक्वेस्ट करा एक मिनट बैठो बैठो प्लीज बैठो, बैठो बैठो सारे बैठो प्लीज बैठो बाजवा साहब मेरी बेनती सुनूंगा हां ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਆਪਾਂ ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ ਉਹ ਬਾਅਦ ਚ ਬੋਲਣਗੇ ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ ਤੁਹਾਡੀ ਲਿਸਟ ਮੇਰੇ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਸੁਣੋ ਸਾਡਾ ਮੇਰੀ ਬੇਨਤੀ ਸੁਣੋ ਤੁਸੀਂ ਬੁਲਾਣਾ ਤੁਸੀਂ ਥਿਸ ਇਜ਼ ਵੈਰੀ ਅਨਫੇਅਰ ਮੇਰੀ ਬੇਨਤੀ ਸੁਣੋ ਤੁਹਾਡੀ ਲਿਸਟ ਆਈ ਆ ਤੁਹਾਡੇ ਲਿਸਟ ਦੇ ਉੱਤੇ ਸਾਈਨ ਆ ਤਿੰਨ ਬੁਲਾਰਿਆਂ ਦੇ ਨਾਮ ਆ ਉਹਨਾਂ ਬੁਲਾਰਿਆਂ 'ਚੋਂ ਅਸੀਂ ਇੱਕ ਨੂੰ ਬੁਲਾਇਆ ਬਿਲਕੁਲ ਝੂਠੀ ਗੱਲ ਜੋ ਤੁਸੀਂ ਕਿਹਾ ਤੁਸੀਂ ਪਹਿਲੀ ਲਿਸਟ ਕੱਢੋ ਜੋ ਤੁਹਾਡੇ ਕਹਿਣ ਮੇਰਾ ਆਪਣਾ ਆਫਿਸ ਲੈ ਕੇ ਗਿਆ ਮੈਨੂੰ ਸਹੀ ਕਰਾ ਕੇ ਜੇਕਰ ਤੁਸੀਂ ਖੈਰਾ ਸਾਹਿਬ ਨੂੰ ਕਹਿੰਦੇ ਬਿਲਕੁਲ ਟਾਈਮ ਮਿਲੂਗਾ ਪਰ ਉਹਨਾਂ ਨਾਲ ਵਾਈ ਵਾਈ ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ ਹੈ ਪਹਿਲੇ ਬੋਲਣਗੇ ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ ਮੈਂ ਜਿਹੜੀ ਬੇਨਤੀ ਕਰਦਾ ਹਾਂ ਤ੍ਰਿਪਤ ਬਾਜਵਾ ਜੀ ਕਹਿ ਦਿੰਨ ਤੂੰ ਉੱਠ ਪੋਈ ਆ ਹਾਂ